ਚਮਕੌਰ ਦੀ ਕੱਚੀ ਗੜ੍ਹੀ, ਜਿਹਦੇ ਬਾਰੇ ਜੋਗੀ ਅੱਲਾ ਯਾਰ ਖਾਂ ਕਹਿੰਦਾ ਕਿ ਹਿੰਦ ਮੇਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਸਾਡੇ ਲਈ ਚਮਕੌਰ ਸਾਹਿਬ ਬਹੁਤ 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 ਮੁਬਾਰਕ ਹੈ। ਜੇ ਚਮਕੌਰ ਦੀ ਕੱਚੀ ਗੜ੍ਹੀ ਹੈ, ਜਿਸ ਨੂੰ 10 ਲੱਖ ਫੌਜ ਦਾ ਘੇਰਾ, ਗੁਰੂ ਕੇ ਸਿੰਘਾਂ ਦੀਆਂ, ਤਿੰਨ ਗੁਰੂ ਦੇ ਪਿਆਰਿਆਂ ਦੀਆਂ ਤੇ ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਇਹ ਚਮਕੌਰ ਦੀ ਗੜ੍ਹੀ ਕੌਮ ਨੂੰ ਹਮੇਸ਼ਾ ਹਿੰਮਤ ਦਿੰਦੀ ਹੈ ਕਿ ਜ਼ਾਬਰ ਤੇ ਜ਼ਰਵਾਣਾ ਕਿਤਨਾ ਵੀ ਤਗੜਾ ਹੋਵੇ, ਪਰ ਜਦੋਂ ਗੁਰੂ ਦਾ ਥਾਪੜਾ ਹੋਵੇ, ਵੱਡੇ ਤੋਂ ਵੱਡੇ ਜ਼ਾਬਰ ਜ਼ਰਵਾਣੇ ਨੂੰ ਇਸ ਧਰਤੀ ਤੇ ਖਾਕ ਕੀਤਾ ਜਾ ਸਕਦਾ ਹੈ। ਚਮਕੌਰ ਦੀ ਗੜ੍ਹੀ ਤੋਂ ਬਾਅਦ ਹੀ ਉਹ ਸਾਰਾ ਗੜ੍ਹੀ ਹੈ ਜਿੱਥੇ 21 ਜਾਣੇ ਹਜ਼ਾਰਾਂ ਦੇ ਨਾਲ ਟਕਰਾ ਗਏ, ਕਿਉਂਕਿ ਮਿਸਾਲ ਹੈ। ਸਰਹੰਦ ਦੀਆਂ ਦੀਵਾਰਾਂ ਇਹ ਹਮੇਸ਼ਾ ਆਪਣੇ ਤੇ ਬੱਚਿਆਂ ਦੇ ਚੇਤਿਆਂ ਦੇ ਵਿੱਚ ਚੇਤੇ ਕਰਾਉਂਦੇ ਰਹਿਣਾ। ਜੇ ਇਹ ਚੇਤੇ ਰਹਿ ਗਏ ਤੇ ਸਾਨੂੰ ਕੋਈ ਦੁਨੀਆ ਦੀ ਤਾਕਤ ਬਿਲਕੁਲ ਵੀ ਡੁਲਾ ਨਹੀਂ ਸਕਦੀ।